ਸਿਖਰ ਦੁਪਹਿਰੇ ਦੁਕਾਨ 'ਚ ਵੜੇ ਲੁਟੇਰੇ ਨਾਲ ਭਿੜ ਗਿਆ ਬੰਦਾ। ਲੁਟੇਰੇ ਨੂੰ ਦੁਕਾਨ 'ਚ ਬੰਦ ਕਰਨ ਦੀ ਕੀਤੀ ਕੋਸ਼ਿਸ਼। ਬੇਖੌਫ ਲੁਟੇਰੇ ਨੇ ਕੱਢ ਲਿਆ ਹਥਿਆਰ। ਇਲਾਕੇ 'ਚ ਮਚ ਗਈ ਹਾਹਾਕਾਰ। ਜੀ ਹਾਂ, ਸਿਖਰ ਦੁਪਹਿਰ ਦਾ ਸਮਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਵੇਂ ਦਿਨ ਦਿਹਾੜੇ ਇਹ ਲੁਟੇਰਾ ਦੁਕਾਨ 'ਚ ਵੜਿਆ ਹੈ, ਕਿਵੇਂ ਬੇਖੌਫ ਤਰੀਕੇ ਨਾਲ ਦੁਕਾਨ ਦੇ ਗੱਲਿਆਂ ਦੀ ਫਰੋਲਾ ਫਰਾਲੀ ਕਰ ਰਿਹਾ ਹੈ। ਕਾਫੀ ਸਮਾਂ ਇਸ ਵੱਲੋਂ ਦੁਕਾਨ 'ਚ ਫਰੋਲਾ ਫਰਾਲੀ ਕੀਤੀ ਜਾਂਦੀ ਹੈ ਤੇ ਇਸ ਦੌਰਾਨ ਇਸ ਦੇ ਹੱਥ ਜੋ ਵੀ ਸਮਾਨ ਲੱਗਿਆ ਇਸ ਨੇ ਚੋਰੀ ਕਰ ਲਿਆ। ਇਸ ਵਾਰਦਾਤ ਨੂੰ ਅੰਜਾਮ ਦਿੰਦੇ ਇਸ ਲੁਟੇਰੇ ਤੇ ਅਚਾਨਕ ਇਲਾਕੇ ਦੇ ਕਿਸੇ ਬੰਦੇ ਦੀ ਨਜ਼ਰ ਪੈ ਗਈ ਤੇ ਜਦੋਂ ਇਸ ਸ਼ਖਸ ਨੇ ਇਸ ਨੂੰ ਬੁਲਾਇਆ ਤਾਂ ਇਹ ਲੁਟੇਰਾ, ਇਹ ਮੁਲਜ਼ਮ ਦੁਕਾਨ ਦੇ ਗੇਟ ਵੱਲ ਭੱਜ ਲਿਆ। ਇਸ ਸ਼ਖਸ ਵੱਲੋਂ ਲੁਟੇਰੇ ਨੂੰ ਦੁਕਾਨ ਦੇ ਅੰਦਰ ਬੰਦ ਕਰਨ ਲਈ ਗੇਟ ਨੂੰ ਬੰਦ ਕਰਨ ਦੀ ਪਹਿਲਾਂ ਕਾਫੀ ਕੋਸ਼ਿਸ਼ ਕੀਤੀ ਗਈ, ਪਰ ਦੇਖਦੇ ਹੀ ਦੇਖਦੇ ਇਸ ਮੁਲਜ਼ਮ ਨੇ ਡੱਬ ਚੋਂ ਲੁਕੋਇਆ ਤੇਜ਼ਧਾਰ ਹਥਿਆਰ ਕੱਢ ਲਿਆ ਤੇ ਸ਼ਖਸ ਨੂੰ ਪੂਰੀ ਤਰ੍ਹਾਂ ਨਾਲ ਡਰਾ ਦਿੱਤਾ, ਜਿਸ ਤੋਂ ਬਾਅਦ ਡਰਦਾ ਮਾਰਾ ਇਹ ਸ਼ਖਸ ਮੌਕੇ ਤੋਂ ਆਪਣੀ ਜਾਨ ਬਚਾਉਂਦਾ ਭੱਜ ਨਿਕਲਿਆ ਤੇ ਉਸਨੇ ਇਲਾਕੇ 'ਚ ਚੋਰ ਚੋਰ ਕਹਿ ਕੇ ਰੌਲਾ ਪਾ ਦਿੱਤਾ। ਸ਼ਖਸ ਦੇ ਭੱਜਣ ਤੋਂ ਬਾਅਦ ਇਹ ਲੁਟੇਰਾ ਮੌਕੇ ਤੋਂ ਦੁਕਾਨ 'ਚੋਂ ਬਾਹਰ ਨਿਕਲ ਕੇ ਭੱਜ ਨਿਕਲਿਆ। ਇਹ ਪੂਰੀ ਵਾਰਦਾਤ ਦੁਕਾਨ 'ਚ ਲੱਗੇ ਸੀਸੀਟੀਵੀ ਕੈਮਰੇ 'ਚ ਵੀ ਕੈਦ ਹੋਈ ਹੈ। ਇਸ ਵਾਰਦਾਤ ਨੂੰ ਲੈ ਕੇ ਪੀੜਤ ਦੁਕਾਨਦਾਰ ਨੇ ਦੱਸਿਆ ਕਿ ਉਸ ਦੀ ਦੁਕਾਨ 'ਚ ਪਹਿਲਾਂ ਵੀ ਕਾਂਡ ਹੋ ਚੁੱਕਿਆ ਤੇ ਹੁਣ ਹਫ਼ਤੇ ਦੇ ਅੰਦਰ ਇਹ ਦੂਜੀ ਵਾਰਦਾਤ ਹੋ ਚੁੱਕੀ ਹੈ। ਪੀੜਤ ਦੁਕਾਨਦਾਰ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਕੱਲ ਤਕਰੀਬਨ ਚਾਰ ਵਜੇ ਦੇ ਨੀਅਰ ਅਬਾਊਟ ਮੈਂ ਲੰਚ ਕਰਨ ਗਿਆ ਸੀਗਾ ਤੇ ਉਸ ਤੋਂ ਬਾਅਦ ਮੈਂ ਮਹੱਲੇ ਦੇ ਵਿੱਚ ਚੋਰ ਚੋਰ ਦੀ ਆਵਾਜ਼ ਆਈ ਹੈ। ਮੈਂ ਬਾਹਰ ਆ ਕੇ ਦੇਖਿਆ ਤੇ ਲੋਕ ਟੁੱਟਾ ਹੋਇਆ ਸੀਗਾ ਤੇ ਸੀਸੀਟੀਵੀ 'ਚੋਂ ਦੇਖਿਆ ਜੀ, ਲੋਕ ਤੋੜ ਕੇ ਕੋਈ ਅੰਦਰ ਆਇਆ ਵਾ, ਗੱਲਾ ਖੋਲਿਆ ਵਾ, ਮੇਰੇ ਕੀਪੈਡ ਵਾਲੇ ਸੈੱਟ ਸੀਗੇ ਉਹ ਲੈ ਗਿਆ, ਥੋੜਾ ਬਹੁਤ ਕੈਸ਼ ਸੀਗਾ ਚਾਰ ਪੰਜ ਸੌ।
ਇਹ ਜਿਹੜੀ ਘਟਨਾ ਹੈ ਦਿਨ ਦੁਪਹਿਰੇ ਦੀ ਹੈ?
ਹਾਂਜੀ, ਇਹ ਘਟਨਾ ਦਿਨ ਦੁਪਹਿਰੇ ਦੀ ਹੈ ਸਰ, ਦੋ ਵਾਰੀ ਹੋ ਚੁੱਕੀ ਹੈ ਜੀ। ਸਰ ਮੇਰੇ ਨਾ ਲਾਸਟ 'ਚ ਅਠਾਈ ਤਰੀਕ ਨੂੰ ਸਵੇਰੇ ਚਾਰ ਵਜੇ ਚ- ਚੋਰੀ ਹੋ ਗਈ ਸਰ। ਸ਼- ਕਿਸੇ ਨੇ ਸਾਨੂੰ ਦੱਸਿਆ ਕਿ ਆਪਣਾ ਕਿ ਤੁਹਾਡਾ ਸ਼ਟਰ ਖੁੱਲ੍ਹਾ ਹੈ, ਫੋਨ ਕੀਤਾ ਪੰਜ ਕੁ ਵਜੇ ਦੇ ਆਸ-ਪਾਸ।
ਕਾਹਦੀ ਦੁਕਾਨ ਹੈ ਤੁਹਾਡੀ?
ਸਰ ਮੋਬਾਈਲ ਸ਼ੋਪ ਦੀ ਹੈ ਸਰ। ਮੇਰੇ ਸ਼ਟਰ ਤੋੜ ਗਏ ਆ ਸਰ, ਫਰੰਟ ਸ਼ੀਸ਼ਾ ਲੱਗਿਆ ਸੀਗਾ ਉਹ ਟੁੱਟ ਗਿਆ ਜੀ। ਉਸ ਤੋਂ ਬਾਅਦ ਇਹਨਾਂ ਨੇ ਗੱਲੇ 'ਚੋਂ ਪੈਸੇ ਕੱਢੇ ਆ, ਮੇਰਾ ਮੋਬਾਈਲ ਲੈ ਗਏ ਆ, ਤਕਰੀਬਨ ਪੰਜਾਹ ਸੱਠ ਹਜ਼ਾਰ ਦਾ ਨੁਕਸਾਨ ਕਰ ਚੁੱਕੇ ਆ ਜੀ। ਤੇ ਉਸ ਤੋਂ ਬਾਅਦ ਵੀ ਹਫਤੇ ਦੇ ਅੰਦਰ ਅੰਦਰ ਦੂਸਰੀ ਚੋਰੀ ਹੋ ਗਈ ਆ ਕੱਲ।
ਲੁੱਟ ਦੀਆਂ ਇਹ ਹੈਰਾਨ ਕਰਦੀਆਂ ਤਸਵੀਰਾਂ ਲੁਧਿਆਣਾ ਤੋਂ ਸਾਹਮਣੇ ਆਈਆਂ ਨੇ, ਜਿੱਥੋਂ ਦੇ ਢਾਬਾ ਰੋਡ ਸਥਿਤ ਮੋਬਾਈਲ ਦੀ ਦੁਕਾਨ ਨੂੰ ਚੋਰ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਸਾਹਮਣੇ ਆਈਆਂ ਇਹਨਾਂ ਤਸਵੀਰਾਂ ਨੇ ਹਰ ਇੱਕ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਇਸ ਮਾਮਲੇ 'ਚ ਕੀ ਕਾਰਵਾਈ ਕਰਦੀ ਹੈ, ਕਦੋਂ ਤੱਕ ਇਸ ਸ਼ਾਤਿਰ ਚੋਰ ਨੂੰ ਕਾਬੂ ਕਰਦੀ ਹੈ। Jagbani ਟੀਵੀ ਲਈ ਰਾਜੇਸ਼ ਗੌਤਮ ਦੀ ਰਿਪੋਰਟ।